ਇੱਕ ਦਿਨ ਮੈਂ ਬੈਠਾ ਖਬਰ ਦੇਖ ਰਿਹਾ ਸੀ ਕਿ ਕਿਸੇ ਨੇ ਆਪਣੇ ਘਰ ਦੇ ਜੀ ਦਾ ਕਤਲ ਕਰ ਦਿੱਤਾ ਅਤੇ ਉਸ ਨੂੰ ਉਮਰ ਕੈਦ ਦੀ ਸਜ਼ਾ ਦੇ ਦਿੱਤੀ। ਉਹ ਆਦਮੀ ਰੋ ਰਿਹਾ ਸੀ, ਬਾਰ-ਬਾਰ ਤਰਲੇ ਮਿੰਨਤਾਂ ਕਰ ਰਿਹਾ ਸੀ ਤੇ ਉਹ ਕਹਿ ਰਿਹਾ ਸੀ ਕਿ ਮੈਨੂੰ ਮੁਆਫ ਕਰ ਦਿੱਤਾ ਜਾਵੇ, ਪਰ ਸਜ਼ਾ ਤੇ ਸਜ਼ਾ ਹੁੰਦੀ ਹੈ, ਉਹ ਵੀ ਕਤਲ ਦੀ ਸਜ਼ਾ। ਕਤਲ ਲਾਗਲੇ ਪਿੰਡ ਹੋਇਆ ਹੋਵੇ ਤਾਂ ਸਾਡਾ ਸੁਣ ਕੇ ਸਰੀਰ ਕੰਬ ਜਾਂਦਾ ਹੈ। ਕਿੰਨਾ ਕੁ ਮਾੜਾ ਹੋਇਆ, ਉਸ ਜਗ੍ਹਾ ਤੇ ਕਤਲ ਹੋ ਗਿਆ। ਅਜਿਹੀਆਂ ਖਬਰਾਂ ਜਿਹੜੀਆਂ ਨੇ ਉਹ ਫੈਲ ਜਾਂਦੀਆਂ ਨੇ ਤੇ ਕਈ ਵਿਚਾਰੇ ਤਾਂ ਰੋਟੀ ਤੱਕ ਨਹੀਂ ਖਾਂਦੇ, ਇੰਨਾ ਉਹਨਾਂ ਦਾ ਦਿਲ ਡਰ ਜਾਂਦਾ ਹੈ ਕਤਲ ਦੇ ਨਾਮ ਤੋਂ। ਜਿੰਨਾ ਦੋਸ਼ ਕਿਸੇ ਨੂੰ ਕਤਲ ਕਰਨ ਦਾ ਲੱਗਦਾ ਹੈ, ਉਨਾ ਹੀ ਦੋਸ਼ ਗੁਰੂ ਦੀ ਮੋਹਰ ਕੇਸ ਕਤਲ ਕਰਨ ਦਾ ਲੱਗਣਾ ਚਾਹੀਦਾ ਹੈ, ਕਿਉਂਕਿ ਸਿੱਖ ਧਰਮ ਦੇ ਵਿੱਚ ਬਹੁਤ ਹੀ ਜ਼ੋਰ ਦੇ ਕੇ ਗੁਰੂ ਸਾਹਿਬਾਨਾਂ ਨੇ ਹੁਕਮ ਕੀਤਾ ਹੈ ਕਿ ਕਤਲ ਕੇਸ ਨਹੀਂ ਕਰਾਉਣੇ ਚਾਹੀਦੇ। ਜਿਸ ਤਰ੍ਹਾਂ ਕਿਸੇ ਮਨੁੱਖ ਦੇ ਕਤਲ ਹੋਣ ਦੇ ਦੋਸ਼ੀ ਨੂੰ ਸੰਸਾਰੀ ਅਦਾਲਤ ਦੇ ਵਿੱਚ ਸਜ਼ਾ ਮਿਲਦੀ ਹੈ, ਸੋਚੋ ਕਿ ਜੇ ਸਾਡੇ ਗੁਰੂ ਸਾਹਿਬਾਨਾਂ ਨੇ ਕੇਸ ਕਤਲ ਕਰਨ ਤੋਂ ਰੋਕ ਲਗਾਈ ਹੈ ਤਾਂ ਕੀ ਗੱਲ ਸਾਨੂੰ ਨਿਰੰਕਾਰ ਦੀ ਅਦਾਲਤ ਦੇ ਵਿੱਚ ਕੇਸ ਕਤਲ ਕਰਵਾਉਣ ਦੇ ਦੋਸ਼ ਵਿੱਚ ਛੱਡ ਦਿੱਤਾ ਜਾਏਗਾ? ਨਹੀਂ ਛੱਡਿਆ ਜਾਏਗਾ, ਸਜ਼ਾ ਜ਼ਰੂਰ ਮਿਲੇਗੀ। ਤੁਹਾਨੂੰ ਕੀ ਪਤਾ ਕੇਸ ਰੱਬ ਨੂੰ ਕਿੰਨੇ ਪਿਆਰੇ ਲੱਗਦੇ ਨੇ। ਸਰੀਰ ਦਾ ਕੋਈ ਵੀ ਅੰਗ ਕੱਟਿਆ ਜਾਵੇ, ਉਹ ਦੁਬਾਰਾ ਵਾਹਿਗੁਰੂ ਨਹੀਂ ਦਿੰਦਾ, ਪਰ ਕੇਸ ਮਰਨ ਤੱਕ ਇਦਾਂ ਹੀ ਦੇਈ ਜਾਂਦਾ ਹੈ। ਤੂੰ ਇੱਕ ਵਾਰ ਵੀ ਉਸ ਦੀ ਆਗਿਆ ਮੰਨ ਕੇ ਰੱਖ ਕੇ ਤਾਂ ਵੇਖ, ਫੇਰ ਸਿਰ ਦੇ ਕੇਸ, ਦਾੜ੍ਹੀ ਮੁੱਛਾਂ ਜਿੰਨੀ ਵਾਹਿਗੁਰੂ ਨੂੰ ਚੰਗੀ ਲੱਗਦੀ ਹੈ, ਉਹ ਉੱਥੇ ਜਾ ਕੇ ਰੁਕ ਜਾਂਦੀ ਹੈ, ਨਾ ਬਹੁਤ ਜ਼ਿਆਦਾ ਵੱਧਦੀ ਹੈ ਅਤੇ ਨਾ ਬਹੁਤ ਜ਼ਿਆਦਾ ਘਟਦੀ ਹੈ। ਜਿੰਨੇ ਵਾਹਿਗੁਰੂ ਜੀ ਨੇ ਕੇਸ ਕਿਸੇ ਨੂੰ ਖੁਸ਼ ਹੋ ਕੇ ਬਖਸ਼ਿਸ਼ ਕਰਦਾ ਹੈ, ਓਨੇ ਹੀ ਉਹ ਰਹਿੰਦੇ ਨੇ। ਜਿਹੜੀਆਂ ਕੁੜੀਆਂ ਕਹਿੰਦੀਆਂ ਨੇ ਕਿ ਸਾਨੂੰ ਦਾੜ੍ਹੀ ਮੁੱਛਾਂ ਵਾਲੇ ਮੁੰਡੇ ਪਸੰਦ ਨਹੀਂ ਹਨ, ਚੇਤੇ ਰੱਖਿਓ, ਜੇ ਕੇਸ ਕਤਲ ਕਰਨ ਵਾਲੇ ਦਾ ਦੋਸ਼ ਮੰਨਿਆ ਗਿਆ, ਉਸ ਤੋਂ ਬਾਅਦ ਦੋਸ਼ ਕਤਲ ਕਰਨ ਦੇ ਲਈ ਮਜਬੂਰ ਕਰਨਾ ਜਾਂ ਉਸ ਨੂੰ ਉਕਸਾਉਣਾ ਹੁੰਦਾ ਹੈ। ਕੁੜੀਆਂ ਚਾਹਣ ਤਾਂ ਸਾਰੇ ਹੀ ਸਿੱਖਾਂ ਦੇ ਮੁੰਡਿਆਂ ਨੂੰ ਸਿੱਖ ਬਣਾ ਸਕਦੀਆਂ ਨੇ। ਕੁੜੀਆਂ ਇਹੋ ਜਿਹੀ ਮੰਗ ਰੱਖਣ ਕਿ ਅਸੀਂ ਵਿਆਹ ਹੀ ਗੁਰਸਿੱਖ ਮੁੰਡੇ ਦੇ ਨਾਲ ਕਰਾਉਣਾ ਹੈ, ਮੈਨੂੰ ਨਹੀਂ ਲੱਗਦਾ ਕੋਈ ਸਿੱਖਾਂ ਦਾ ਮੁੰਡਾ ਮੋਨਾ ਜਾਂ ਦਾੜ੍ਹੀ ਮੁੱਛ ਕੱਟਿਆ ਦਿਖਾਈ ਦੇਵੇਗਾ। ਬਸ ਕੁੜੀਆਂ ਮੁੰਡਿਆਂ ਨੂੰ ਸੋਹਣੇ ਲੱਗਣ ਜਾਂ ਫਿਰ ਮੁੰਡੇ ਕੁੜੀਆਂ ਨੂੰ ਸੋਹਣੇ ਲੱਗਣ ਦੇ ਚੱਕਰ ਵਿੱਚ ਹੀ ਕੇਸ ਕਤਲ ਕਰਵਾਉਂਦੇ ਨੇ ਅਤੇ ਕਾਤਲ ਬਣਦੇ ਜਾ ਰਹੇ ਨੇ। ਫਿਰ ਤੁਹਾਨੂੰ ਸਾਰਿਆਂ ਨੂੰ ਪਤਾ ਕਾਤਲਾਂ ਦਾ ਹਾਲ ਕੀ ਹੁੰਦਾ ਹੈ।
ਨਾ ਦਿਨ ਨੂੰ ਸਕੂਨ ਤੇ ਨਾ ਰਾਤ ਨੂੰ ਸਕੂਨ। ਗੁਰੂ ਦੇ ਦਰ ਤੇ ਵੀ ਕੋਈ ਇੱਜ਼ਤ ਮਾਣ ਨਹੀਂ ਹੁੰਦਾ। ਜੇ ਕਿਸੇ ਮਾੜੇ ਜੀਵਨ ਵਾਲੇ ਇਨਸਾਨ ਨੂੰ ਕੋਈ ਪ੍ਰੇਰ ਕੇ ਉਸ ਦੀ ਜ਼ਿੰਦਗੀ ਨੂੰ ਚੰਗੀ ਬਣਾ ਦੇਵੇ ਤਾਂ ਉਸ ਇਨਸਾਨ ਦਾ ਸਮਾਜ ਤੇ ਵੀ ਤੇ ਸਰਕਾਰ ਤੇ ਵੀ ਸਨਮਾਨ ਜਿਹੜਾ ਆ ਉਹ ਹੁੰਦਾ ਆ। ਬਸ ਭੈਣੋ, ਜੇ ਤੁਸੀਂ ਆਪਣੀ ਸੋਚ ਬਦਲ ਲਵੋ, ਅਸੀਂ ਗੁਰਸਿੱਖ ਮੁੰਡੇ ਨਾਲ ਹੀ ਵਿਆਹ ਕਰਵਾਉਣਾ ਹੈ, ਤਾਂ ਤੁਹਾਡੀ ਇਸ ਸਮਾਜ ਦੇ ਵਿੱਚ ਤੇ ਨਿਰੰਕਾਰ ਦੀ ਅਦਾਲਤ ਦੇ ਵਿੱਚ ਸਨਮਾਨ ਤੇ ਸਤਿਕਾਰ ਹੋਏਗਾ। ਇਸ ਲਈ ਵੀਰਾਂ ਨੂੰ ਬੇਨਤੀ ਕਰਦਾ ਕਿ ਉਹ ਹਮੇਸ਼ਾ ਆਪਣੇ ਦਿਮਾਗ ਵਿੱਚ ਇਹ ਗੱਲ ਚੇਤੇ ਜ਼ਰੂਰ ਰੱਖਿਓ ਕਿ ਕੇਸ ਰੱਖਣਾ ਗੁਰੂ ਜੀ ਦਾ ਹੁਕਮ ਹੈ। ਕੇਸ ਕਤਲ ਨਹੀਂ ਕਰਵਾਉਣੇ ਸ਼ਬਦ ਕਤਲ ਆਖਿਆ ਗਿਆ। ਕਤਲ ਦਾ ਕੇਸ ਭਾਵੇਂ ਇੱਥੇ ਹੋਵੇ ਭਾਵੇਂ ਉੱਥੇ, ਸਜ਼ਾ ਲਾਜ਼ਮੀ ਮਿਲਣੀ ਹੀ ਮਿਲਣੀ ਹੈ। ਸਾਡੇ ਪ੍ਰਚਾਰਕ, ਕੀਰਤਨੀਏ, ਕਥਾਵਾਚਕ, ਕਵੀਸ਼ਰ, ਢਾਡੀ ਕਿੰਨਾ ਵੀ ਪ੍ਰਚਾਰ ਕਰ ਲੈਣ, ਪਰ ਓਨਾ ਫਰਕ ਨਹੀਂ ਪੈਣਾ ਮੇਰੀਓ ਭੈਣੋ, ਜਿੰਨਾ ਤੁਹਾਡੀ ਥੋੜ੍ਹੀ ਜਿਹੀ ਸੋਚ ਬਦਲਣ ਦੇ ਨਾਲ ਹੋ ਜਾਣਾ ਹੈ। ਮੈਂ ਦਾਅਵੇ ਨਾਲ ਆਖਦਾ, ਸਿਰਫ ਮੁੰਡੇ ਤੁਹਾਨੂੰ ਸੋਹਣੇ ਲੱਗਣ ਕਰਕੇ ਹੀ ਕੇਸਾਂ ਦੀ ਬੇਅਦਬੀ ਕਰਦੇ ਨੇ, ਪਤਿਤਪੁਣੇ ਦਾ ਰਾਹ ਚੁਣਦੇ ਨੇ ਅਤੇ ਗੁਰੂ ਤੋਂ ਬੇਮੁਖ ਹੋ ਰਹੇ ਨੇ। ਇਹ ਸੋਚੋ, ਜੇ ਉਹਨਾਂ ਨੂੰ ਸਾਡੀ ਸੋਚ ਗੁਰੂ ਤੋਂ ਬੇਮੁਖ ਕਰ ਰਹੀ ਹੈ ਤਾਂ ਉਹ ਸਾਨੂੰ ਵੀ ਧੋਖਾ ਦੇ ਰਹੇ ਨੇ। ਜੇਕਰ ਉਹ ਆਪਣੇ ਗੁਰੂ ਨੂੰ ਧੋਖਾ ਦੇ ਰਹੇ ਨੇ, ਜ਼ਿੰਦਗੀ ਦੇ ਵਿੱਚ ਕਿਤੇ ਨਾ ਕਿਤੇ ਸਾਨੂੰ ਵੀ ਧੋਖਾ ਜ਼ਰੂਰ ਦੇਣਗੇ। ਇਹ ਤਾਂ ਸੋਚੋ, ਕਿਸੇ ਰੋਜ਼ ਉਹ ਤੁਹਾਨੂੰ ਧੋਖਾ ਦੇ ਕੇ ਤੁਹਾਨੂੰ ਛੱਡ ਦੇਣਗੇ, ਇਸ ਤੋਂ ਸੰਕੋਚ ਨਹੀਂ ਕਰਨਗੇ। ਸਾਡੇ ਸਾਰਿਆਂ ਪ੍ਰਚਾਰਕਾਂ ਨੇ ਬਹੁਤ ਜ਼ੋਰ ਲਗਾ ਕੇ ਵੇਖ ਲਿਆ ਕਿ ਮੁੰਡੇ ਸਿੱਖੀ ਵੱਲ ਵਧਣ, ਸੋਹਣੀਆਂ ਸੋਹਣੀਆਂ ਦਸਤਾਰਾਂ ਸਜਾਉਣ, ਪਰ ਮੈਨੂੰ ਪੂਰਾ ਯਕੀਨ ਹੈ ਭੈਣੋ, ਤੁਹਾਡੀ ਇੱਕ ਸੋਚ ਬਦਲਣ ਦੇ ਨਾਲ ਹੀ ਸਾਰੇ ਸਿੱਖਾਂ ਦੇ ਪੁੱਤ ਅੰਮ੍ਰਿਤ ਛਕਣਗੇ ਅਤੇ ਗੁਰੂ ਵਾਲੇ ਵੀ ਬਣਨਗੇ। ਜੇ ਇਹ ਮੁੰਡੇ ਗੁਰੂ ਦੇ ਬਣ ਗਏ, ਸਮਝੋ ਹਮੇਸ਼ਾ ਤੁਹਾਡੇ ਵੀ ਬਣ ਕੇ ਰਹਿਣਗੇ। ਸਾਰੇ ਪਾਸੇ ਵੱਖ-ਵੱਖ ਰੰਗਾਂ ਦੀਆਂ ਪੱਗਾਂ ਨਾਲ ਮੇਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਵਿਹੜਾ ਕਿੰਨਾ ਸੋਹਣਾ ਲੱਗੇਗਾ। ਆਓ ਅਸੀਂ ਵੀ ਹੰਭਲਾ ਮਾਰੀਏ, ਗੁਰੂ ਦੇ ਦਿੱਤੇ ਹੋਏ ਉਪਦੇਸ਼, ਗੁਰੂ ਦੀ ਦਿੱਤੀ ਹੋਈ ਬਾਣੀ ਨੂੰ ਪੜ੍ਹ ਕੇ ਆਪਣੇ ਜੀਵਨ ਨੂੰ ਸਫਲਾ ਕਰੀਏ ਅਤੇ ਉਸ ਦੇ ਦਿੱਤੇ ਹੋਏ ਮਾਰਗ ਦੇ ਉੱਤੇ ਚੱਲਣ ਦੀ ਕੋਸ਼ਿਸ਼ ਕਰੀਏ ਅਤੇ ਆਪਣਾ ਜੀਵਨ ਨੂੰ ਹੋਰ ਖੁਸ਼ੀਆਂ ਭਰਿਆ ਬਣਾਈਏ। ਤੁਹਾਨੂੰ ਇਹ ਪੋਸਟ ਕਿਵੇਂ ਲੱਗੀ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ। ਅਜਿਹੀਆਂ ਹੀ ਗੁਰੂ ਸਿਧਾਂਤਾਂ, ਇਤਿਹਾਸਕ ਅਤੇ ਹੋਰ ਸਾਖੀਆਂ ਦੇ ਲਈ ਫੋਲੋ ਕਰਨਾ ਨਾ ਭੁੱਲਣਾ gurbanitv।